ਹੈ ਤੇ ਜਲਾਲ
2-2 ਹਜ਼ਾਰ ਹੋਣਗੇ। ਮੇਲਾ ਬਣ ਗਿਆ ਮੇਰ। ਹਰਪ੍ਰੀਤ ਜੀ, ਕਰੋ ਗੱਲ।
ਤੇ
ਬੱਲੇ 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 ਬੱਲੇ।
ਪਾਉਣਾ ਮੇਰੇ ਵੀਰੋ ਸਾਹਨੇ
ਤੋਂ ਸਿੱਧੇ ਫੋਨ ਆਉਣਗੇ।
ਦੜਬੇ ਵਾਲਾ ਲੈ ਵੀ ਜਲਾਲਪੁਰੀਏ ਪਾਲਿਆ, ਅੱਜ ਜੀਤੇ ਵੀਰ ਨੇ ਭੰਗੜਾ ਪਾਉਣਾ ਹੈ। ਅੱਜ ਸੋਹਣ ਸਿੰਘ ਉਹਨਾਂ ਨੇ ਭੰਗੜਾ ਪਾਉਣਾ ਹੈ, ਪਰ ਇਹ ਬਘੇਲ ਸਿੰਘ ਦਾ ਪੁੱਤ ਕੌਡੀ ਪਾਉਂਦਾ ਹੈ।
ਸੰਧੂਆ।
ਸਾਨਿਆ ਰੁਕ ਜਾ ਹੁਣ, 21,000 ਦੀ ਕੌਡੀ ਹੈ ਬਾਈ ਬਿੱਲੇ ਵੱਲੋਂ। ਇੱਕ ਪਾਸੇ ਜੀਤ ਕੋਟਲੀ ਵਾਲਾ ਤੇ ਦੂਜੇ ਪਾਸੇ ਲੂਥਰ ਹੈ। 21,000, 21,000, 21,000। ਆਓ ਲੂਥਰ।
21,000 ਬਿੱਲਾ ਮੰਡੀ ਗਿਣਦੇ ਜਾ ਰਹੇ ਹੈ। ਬਾਜਵਾ ਸਾਹਿਬ ਫੜ ਲਿਓ, ਇਹ ਨਗਦ ਦਿੱਤੇ ਜਾ ਰਹੇ ਹੈ, ਇਹ ਨਗਦ ਦਿੱਤੇ ਜਾ ਰਹੇ ਹੈ। ਸਾਡਾ ਵੀਰ ਮਨੀ ਸਰਪੰਚ ਬਿੰਦਾ।
ਲਿਆ ਜੱਸੇ। ਲਓ ਕਹਿੰਦੇ ਰੇਡ ਸੁਲਤਾਨ ਦੀ ਇਸ ਵੇਲੇ ਖੇਡ ਦੇ ਮੈਦਾਨ ਦੇ ਵਿੱਚ ਫਾਈਨਲ ਮੈਚ ਖੇਡਿਆ ਜਾ ਰਿਹਾ ਹੈ।
ਹਾਂ,
ਸਹਾਰਨ ਮਾਜਰੇ ਦੀ ਧਰਤੀ ਹੈ, ਮੇਲਾ ਵੱਡਾ ਹੈ, ਲੋਕਾਂ ਦੇ ਵਿੱਚ ਉਤਸ਼ਾਹ ਹੈ ਵੀ ਕਬੱਡੀ ਦੇ ਹੁੱਲੇ ਹੁਲਾ ਰਿਹਾ ਹੈ। ਲਓ ਸੁਲਤਾਨ ਭੱਜ ਗਿਆ। ਰੌਣੀ ਵਾਲਾ ਕਹਿੰਦਾ ਜਿੰਨੇ ਜਿੰਨੇ ਲੱਗਣਗੇ 2-2 ਹਜ਼ਾਰ ਬੋਲਦੇ, 2-2 ਹਜ਼ਾਰ ਬੋਲਦੇ, ਕਿਉਂਕਿ ਜਿਗਰਾ ਵੱਡਾ ਹੈ, ਦਿਲ ਕਹਿੰਦੇ ਵੱਡਾ ਹੈ, ਭਰਾ ਦਾ ਸਾਡੇ ਦਾ ਹੈ। ਮੈਂ ਪਹਿਲਾਂ ਵੀ ਗੱਲ ਕੀਤੀ ਕਿ ਪਰਖੀ ਨਾ ਟੌਰ ਜੱਟ ਦੀ, ਨਹੀਂ ਤਾਂ ਉੱਥੋਂ ਸਿੱਧੇ ਫੋਨ ਆਉਣਗੇ। ਲਓ ਪੈਂਦੀ ਰੇਡ ਪੇ ਚੱਕੇ ਜਾਮ। ਲਓ ਨੰਬਰ ਗੁਗਨੀ ਗਰੇਵਾਲ, ਮਿਹਰਬਾਨ ਕਰਮਵੀਰ ਬਹਾਦਰ ਕੇ ਕਾਲੇ ਕਢਾਣੀ ਦਾ ਵੀ ਕਹਿੰਦੇ ਵੱਡਾ ਯੋਗਦਾਨ ਹੈ। ਇਹ ਭਰਾ ਜੇ ਬਹਿੰਦੇ ਆ।
ਤੇ ਉਧਰੋਂ ਮਾਨ ਵੀ ਪੁੱਜਿਆ ਹੋਇਆ ਲੰਮੇ ਜੱਟਪੁਰੇ ਵਾਲਾ ਭਰਾ ਸਾਹਮਣੇ ਤੱਕ ਰਿਹਾ ਕਿ ਇੱਕ ਪਾਸੇ ਲੂਥਰ ਸੰਦੀਪ ਹੈ ਤੇ ਜਲਾਲਪੁਰੀਆ, ਇੱਕ ਪਾਸੇ ਪਾਲਾ ਹੈ ਤੇ ਦੂਜੇ ਪਾਸੇ ਸੰਦੀਪ ਹੈ। ਅਮਰੀਕ ਛੇੜ ਕਹਾਣੀ ਪੈ ਗਈ ਕੌਡੀ।
ਲਓ ਅਨਮੋਲ ਪ੍ਰੀਤ ਵੱਲੋਂ ਖੁਸ਼ੀ ਦੇ ਦੋ ਜੱਫਿਆਂ ਦੇ 2000। ਉਧਰ ਸਾਡੇ ਵੀਰ ਨੇ ਖੁਸ਼ਕਰਨ ਚੀਮਾ, ਮਨਵੀਰ USA, Pravi USA, ਖੁਸ਼ੀ ਦੇ ਇੱਕ ਜੱਫੇ ਦਾ 2000। ਰਾਜ USA, Ravi USA ਤੇ ਨਾਲ ਜੋਤੀ ਕੋਪਨਾ ਵੱਲੋਂ 2000 ਖੁਸ਼ੀ ਦੇ ਜੱਫੇ ਦਾ। ਉਧਰ ਰੌਣੀ ਵਾਲਾ ਕੱਲਾ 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 ਹੈ ਤੇ ਕਹਿੰਦਾ 2-2 ਹਜ਼ਾਰ ਹੋਣਗੇ। ਮੇਲਾ ਬਣ ਗਿਆ ਮੇਰ। ਹਰਪ੍ਰੀਤ ਜੀ, ਕਰੋ ਗੱਲ।
ਤੇ ਰੌਣੀ ਵਾਲਾ ਹਰਦੀਪ ਕਹਿੰਦਾ ਹਰ ਇੱਕ ਜੱਫੇ ਦਾ 2-2 ਹਜ਼ਾਰ ਹੈ। ਨਿੰਮਾ ਸਰਪੰਚ ਬੈਠਾ ਕੰਗਣ ਵਾਲੀਆ, ਮੇਰੇ ਵੀਰੋ ਮੈਂਬਰ ਬਲਾਕ ਸੰਮਤੀ ਵੀ ਹੈ ਤੇ C1 restaurant ਵਾਲਾ ਮੇਰੇ ਵੀਰੋ, ਤੇ ਨਾਲ ਜੋਤੀ ਪ੍ਰੋਫੈਸਰ ਵੀ ਬੈਠੇ ਐ, ਬਾਈ ਗੋਲੂ ਬੈਠਾ। ਸਾਹਮਣੇ ਤੱਕਦੇ ਆ ਦਲਬੀਰ ਦੀ ਪਾਈ ਹੋਈ ਕਬੱਡੀ ਹੈ। ਇੱਕ ਪਾਸੇ ਜਲਾਲਪੁਰੀਆ ਪਾਲਾ ਤੇ ਦੂਜੇ ਪਾਸੇ ਦਲਵੀਰ ਮਨਾਣੇ ਵਾਲਾ। ਲੈ ਵੀ ਅਮਰੀਕ ਸੁੱਖਾ
ਲਓ ਸਾਹਮਣੇ ਸੰਧੂਆ, ਮੇਲਾ ਬਣ ਗਿਆ, ਮੇਲਾ ਬਣ ਗਿਆ। ਚੰਨਾ ਆਲਮਗੀਰ ਜੀ ਕਹਿੰਦੇ ਵੀ ਪਾਲੇ ਦੇ ਜੱਫੇ ਦਾ 2000। ਉਧਰ ਅਰਮਾਨ ਕੈਨੇਡਾ, ਅੰਮ੍ਰਿਤਪਾਲ, ਮਨਿੰਦਰ ਗੋਸਲ ਤੇ ਤਨਵੀਰ ਸੋਮਲ, ਉਹਨਾਂ ਵੱਲੋਂ 3100 ਖੁਸ਼ੀ ਦੇ ਜੱਫੇ ਦਾ। ਇੱਧਰ ਕਹਿੰਦੇ ਪੈਂਦੀ ਰੇਡ, ਇਹ ਕਹਿੰਦੇ ਮਾਲਾ ਦਾ ਸੁੱਖਾ ਮੇਰੇ ਮਿੱਤਰੋ। ਪੈਂਦੀ ਰੇਡ, ਪੈਂਦੀ ਰੇਡ, ਪੈਂਦੀ ਰੇਡ, ਪੈਂਦੀ ਰੇਡ, ਪੈਂਦੀ ਰੇਡ ਪਿੰਦਰੀ ਸਰਪੰਚਾ, ਮੇਲਾ ਬਣ ਗਿਆ, ਮੇਲਾ ਬਣ ਗਿਆ, ਮੇਲਾ ਬਣ ਗਿਆ।
ਤੇ 2000 ਅਮਰੀਕ ਹਰਦੀਪ ਰੌਣੀ ਵਾਲਾ ਕੈਨੇਡਾ ਵਾਲਾ ਯਾਰ ਉਹਦੇ ਵੱਲੋਂ ਹੈ। ਇਹ ਆ ਪ੍ਰੀਤਮ ਭਲਮਾਨ ਸਰਪੰਚ ਦਾ ਪੁੱਤ ਮੇਰੇ ਵੀਰਿਓ, ਸ਼ਮਸ਼ਪੁਰੀਆ ਸੁਲਤਾਨ ਹੈ। ਤੇ ਦੂਜੇ ਪਾਸੇ ਜੌਲ ਰਮੀਦੀ ਵਾਲਾ ਟਰਾਈ ਕਰਦਾ ਹੈ, ਅੰਕ ਦਾ ਰੇਡਰ ਵਾਲਾ। ਅਮਰੀਕ ਬਚਿੱਤਰ ਚੱਲਿਆ, ਕਰੀ ਗੱਲ ਕਿਰਾਂ
ਪ੍ਰਿੰਸ ਕਲਸੀ, ਜਸਪ੍ਰੀਤ ਦੁੱਬੀ, ਉਹਨਾਂ ਵੱਲੋਂ ਪਾਲੇ ਦੇ ਜੱਫੇ ਦਾ 5000 ਦਿੱਤਾ ਜਾਵੇਗਾ, 5000 ਦਿੱਤਾ ਜਾਵੇਗਾ। ਇੱਕ ਪਾਸੇ SARHALA RANUAN ਹੈ, ਦੂਜੇ ਪਾਸੇ ਸ਼ਾਹਕੋਟ ਹੈ। ਕੌਣ ਜਿੱਤੂ ਇਹ ਸ਼ੱਕ ਤੇ ਰਹਿਣੀ ਆ। ਉਹ ਸਹਾਰਨ ਮਾਜਰੇ ਦਾ ਮੇਲਾ ਸੰਧੂਆ ਧੱਕ ਤੇ
ਪੈਣੀ ਐ। ਧੱਕ ਤਾਂ ਪੈ ਗਈ ਅਮਰੀਕ ਸਿਆ, ਕਿਉਂਕਿ ਬੋਰੀਆਂ ਭਰ ਭਰ ਕੇ ਨੋਟਾਂ ਦੀਆਂ ਵੰਡੀਆਂ ਨੇ ਅੱਜ ਦੁਨੀਆ ਦੇ ਕੋਨੇ-ਕੋਨੇ 'ਚੋਂ। ਬਾਈ ਪਿੰਦਰੀ ਦੇ ਨਾਲ ਯਾਰ ਯਾਰੀਆਂ ਨਿਭਾਉਂਦੇ ਐ। ਸੁੱਖਾ ਰੰਧਾਵਾ ਕੁਇੱਕ ਟਾਇਰ ਵਾਲਾ ਵੀ ਵਧਾਈਆਂ ਭੇਜਦਾ ਤੇ ਨਾਲ ਕੀਪਾ ਟਾਂਡੇ ਵਾਲਾ ਬਬਲੂ ਮੇਰੇ ਵੀਰੋ USA ਵਾਲਾ, ਕੀਪਾ USA ਵਾਲਾ ਵਧਾਈਆਂ ਭੇਜਦੇ ਐ। ਸਾਹਮਣੇ ਤੱਕਦੇ ਆ ਇੱਕ ਪਾਸੇ ਸੰਦੀਪ ਲੂਥਰ ਕਬੱਡੀ ਪਾ ਕੇ ਵਾਪਸ ਵਰਦਾ ਹੋਇਆ। ਅਮਰੀਕ ਲੱਡੂ ਚੱਲਿਆ
ਲਓ ਕਹਿੰਦੇ ਰੇਡ ਪੈ ਗਈ ਪਈ ਐਲੀ ਮੰਗਟ ਵੀ ਆ ਗਿਆ ਸਾਡਾ ਵੀਰ ਹੈ। ਬਹੁਤ ਵੱਡਾ ਧੰਨਵਾਦ ਆਏ, ਕਲਾਕਾਰਾਂ ਨੂੰ ਸੱਦਣ ਦੇ ਵਿੱਚ ਵੱਡਾ ਰੋਲ ਹੈ। ਉਧਰ ਸਨੀ ਸਰਪੰਚ ਫੁੱਲਾਂਵਾਲ, ਹਰੀ ਫੁੱਲਾਂਵਾਲ, ਬਿੱਟੂ ਦੁਗਾਲ ਜੱਫਾ ਲਾਵੇ ਦੇ ਮੁੰਡੇ ਕਹਿੰਦੇ 2100 ਦਿੱਤਾ ਜਾਵੇਗਾ।
ਤੇ
ਲਓ ਕਹਿੰਦੇ ਕੀਤੀ ਟਰਾਈ ਸੰਦੀਪ ਨੇ। ਲਓ ਸਾਹਮਣੇ ਦੇਖਾਂਗੇ ਇੱਧਰ ਭਰਾ ਨੇ ਸਾਡੇ ਖੁਸ਼ਕਰਨ ਚੀਮਾ, ਮਨਮੀਤ USA ਵੱਡੇ ਮਾਨ ਨੇ, ਪ੍ਰਵੀ USA ਸਾਡੇ ਵੀਰ ਨੇ।
ਰਵੀ ਬੇਰ ਵਾਲਾ ਤੇ ਇੱਕ ਪਾਸੇ ਮੇਰੇ ਵੀਰੋ ਸੁਲਤਾਨ ਹੈ। ਅੱਜ ਦਾ ਜਿਹੜਾ ਪਹਿਲਾ 1.5 ਲੱਖ ਦਾ ਇਨਾਮ ਦੇਣਾ ਪੰਧੇਰ ਬਰਾਦਰ ਬਾਈ ਗੁਰਵਿੰਦਰ ਪੰਧੇਰ, ਬਾਈ ਬਲਜਿੰਦਰ ਪੰਧੇਰ 1.5 ਲੱਖ ਤੇ ਦੂਜਾ ਸਵਰਨ ਸਿੰਘ ਸਰਪੰਚਰਾਂ ਵੱਲੋਂ 1 ਲੱਖ, 1 ਲੱਖ। ਉਹ ਵੇਖੋ ਆਓ ਵੇਖੋ ਮੇਰੇ ਵੀਰੋ, ਅੰਕ ਤਾਂ ਜਿਹੜਾ ਲੱਖੇ ਦਾ।
ਉਧਰ ਸੰਨੀ ਸਰਪੰਚ ਫੁੱਲਾਂਵਾਲ, ਨਾਲ ਹੀ ਹਰੀ ਫੁੱਲਾਂਵਾਲ ਤੇ ਰਵੀ ਆਲਮਗੀਰ ਸਾਡੇ ਵੀਰ ਨੇ। ਬਿੱਟੂ ਦੇ ਜੱਫੇ ਦਾ 2100 ਦਿੱਤਾ ਜਾਵੇਗਾ। ਉਧਰ ਨਵੀਂ ਉੱਪੀ, ਆਸ਼ੀਸ਼, ਅਮਦੀਪ ਸਿੰਘ ਸਾਰੇ ਵੀਰ ਨੇ।
ਹਰਦੀਪ ਰੌਣੀ, ਹਰਦੀਪ ਰੌਣੀ ਕੈਨੇਡਾ ਵੱਲੋਂ 2000 ਜੱਫੇ ਦਾ। ਹਾਂ ਅਮਰੀਕਾ ਸਾਹਮਣੇ ਤੱਕ ਰਿਆ ਕਿ ਇੱਕ ਪਾਸੇ ਮੇਰੇ ਵੀਰੋ ਡਬਲ ਟੱਚ ਦਾ ਇਸ਼ਾਰਾ ਆ ਚੱਲਿਆ ਰਮਨ ਮੱਲੀਆਂ ਵਾਲਾ ਅਮਰੀਕ ਸਿਆਂ ਛੇੜ ਕਹਾਣੀ। ਮੈਨੂੰ ਲੱਗਦਾ ਪੈਸੇ ਵਾਲੇ ਨੇ ਉਲਝਾ ਰੱਖਿਆ ਉਧਰ ਅਮਰੀਕਾ।
ਬਿੱਲਾ ਮੰਡੀ ਲੁੱਦਰ ਦੀ ਇੱਕ ਰੇਡ 5100 ਦੀ। ਲਓ ਪੈਂਦੀ ਰੇਡ, ਪੈਂਦੀ ਰੇਡ। ਪਿੰਦਰੀ ਸਰਪੰਚ ਬਾਈ ਪੁੱਛ ਲੈ, ਪੁੱਛ ਲੈ ਹਰਦੀਪ ਨੂੰ। ਲਓ ਕਹਿੰਦੇ ਰੇਡ ਸੁਲਤਾਨ ਦੀ। ਬਿੱਲਾ ਦਾਦ ਮਨੀ ਸਰਪੰਚ ਔਲਖ ਜਗਰਾਉਂ 2000 ਇਹਨਾਂ ਵੱਲੋਂ ਹੋਵੇਗਾ। ਲੈ ਵੀ ਸਵਰਨੇ ਹਿਸਾਬ ਕਿਤਾਬ ਕੋਲੇ ਹੀ ਰੱਖ ਲਈ ਮੇਰਾ ਭਰਾ ਬਣਿਆ, ਕਿਉਂਕਿ ਯਾਦ ਨਹੀਂ ਰਹਿੰਦੇ, ਮੇਰੀ ਹਰੇਕ ਵਾਰੀ ਮੈਚ ਚੋਂ ਕਪਾਰਟਮੈਂਟ ਹੀ ਰਹੀ ਹੈ। ਲਓ ਰੇਡ ਕਹਿੰਦੇ ਇਧਰ ਸੁੱਖਾ ਮਾਲਾ ਵਾਲਾ ਮੇਰੇ ਮਿੱਤਰੋ, ਨੰਬਰ ਜਾਫੀਆਂ ਦਾ ਸੰਧੂਆ
ਸ਼ਰਨਾ ਡੱਗੂ ਰਮਾੜੇ ਵਾਲਾ ਥਾਪੀ ਮਾਰ ਕੇ ਖੜਕਾ ਕਰ ਗਿਆ।
ਰੌਣੀ ਵਾਲਾ ਹਰਦੀਪ ਕਹਿੰਦਾ ਹਰਪ੍ਰੀਤ
ਪਾਲਿਆ ਓ ਪਾਲਿਆ, ਓ ਜਲਾਲਪੁਰੀਏ, ਓ ਪਾਲਿਆ ਲੂਥਰ ਆ ਗਿਆ। ਓ ਦੁਨੀਆ ਨੇ ਨੱਚਣਾ ਜਲਾਲਪੁਰੀਏ। ਇੱਕ ਪਾਸੇ ਬਿੱਟੂ ਦਗਾਲ ਵਾਲਾ, ਇਹ ਲੂਥਰ ਸੰਦੀਪ ਸਰਦਾਰ ਬਘੇਲ ਸਿੰਘ ਘੁਮਾਣ ਦਾ ਪੁੱਤੋ ਪਾਲਿਆ ਲੂਥਰ ਆ ਗਿਆ। ਲੂਥਰ ਕਹਿੰਦਾ ਸੰਧੂਆ ਅੱਜ ਜੱਟ ਰੁਕਣ ਦੇ ਮੂਡ 'ਚ ਨਹੀਂ, ਰੁਕਣ ਦੇ ਮੂਡ 'ਚ ਨਹੀਂ।
ਰੁਕਣ ਦੇ ਮੂਡ ਚ ਨਹੀਂ ਇਹਦਾ। ਲੈ ਵੀ ਸੰਧੂਆ ਬਿੱਲੇ ਹੁਣਿਆਂ ਵੱਲੋਂ 5000 ਇੰਦਰਪਾਲ ਨੂੰ ਦੇ ਦੇ। ਇੰਦਰਪਾਲ ਫੜੀ ਚੱਲ,
ਵਾਰ ਫੇਰ
ਦੇਖਾਂਗੇ ਕੱਲੇ ਕੱਲੇ ਕਿਹੜੇ ਖੜਦੇ ਆ। 10,000 ਤੇ ਨਾਮ ਪਿੰਦਰੀ ਕਹਿੰਦਾ ਇੱਕ ਹੀ ਬੋਲਿਆ ਜਾਊ। ਹੁਣ ਦੇਖਾਂਗੇ ਕੱਲੇ ਕੱਲੇ ਕਿਹੜੇ ਖੜਦੇ ਆ। ਲੈ ਵੀ ਜੱਸਿਆ ਮੇਰੀ ਬੇਨਤੀ ਐ ਵੀ ਉਧਰੋਂ ਦਿੱਲੀੋਂ ਹੁਕਮ ਆਇਆ ਵੀ 10,000 ਤੇ ਨਾ ਇੱਕ ਹੀ ਬੋਲਿਆ ਜਾਣਾ। ਇਹ ਨਹੀਂ ਉਹ ਸਾਹਮਣੇ ਬੱਲੇ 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 ਬੱਲੇ।
ਇਹ ਲੱਖਾ, ਇਹ ਲੱਖਾ।
ਇਹ ਵੀ ਮਲੌਦ ਵਾਲਿਆ ਪੈ ਗਈ ਧੱਕ।
ਪਤੰਦਰ ਨੇ ਆਪਣੀਆਂ ਗਰਾਰੀਆਂ ਦੇ ਵੀ ਦੰਦੇ ਭੋਰਲੇ ਤੇ ਰੇਡਰ ਦੇ ਬ੍ਰੇਕਾਂ 'ਚੋਂ ਵੀ ਧੂਆਂ ਕੱਢਦਾ। ਸਾਹਮਣੇ ਤੱਕਦੇ ਆ ਸੁਲਤਾਨ ਹੈ।
ਰੁਪਈਆ 10,000 ਆ ਬਾਈ, ਗੁੱਸਾ ਨਾ ਕਰਿਓ, ਇੱਕ ਨਾ ਬੋਲਿਆ ਜਾਣਾ ਹੈ। ਜੇ ਕੋਈ ਹੋਰ ਚੱਕਰਾਂ ਦਾ ਜਾ ਕੇ ਰੌੜੀ ਵਾਲੇ ਹਰਦੀਪ ਨੂੰ ਮਿਲ ਲੋ, ਪਿੰਦਰੀ ਸਰਪੰਚ ਨੂੰ ਮਿਲ ਲੋ।
ਹਲੋ ਅਮਰੀਕ
ਹੁਣ ਪਤਾ ਲੱਗਣਾ ਵੀ ਪਿਆਰ ਕਿਹੜੇ ਕੌਡੀ ਨੂੰ ਕਰਦੇ ਆ ਤੇ ਕੱਲੇ ਨਾਂ ਦੇ ਭੁੱਖੇ ਕਿਹੜੇ ਆ।
ਅਮਰੀਕ ਸਲਾਣੇ ਜਿਹੜਾ ਫੁੱਟਬਾਲ ਦਾ ਕੱਪ ਹੈ, 5, 6, 7 ਤੇ ਖੁਸ਼ੀ ਦੁੱਕਾਂ ਵਾਲੇ ਦਾ ਸਨਮਾਨ ਹੋਣਾ ਤੇ ਸੁਲਤਾਨ ਸ਼ਮਸ਼ਪੁਰੀਏ ਦਾ ਸਨਮਾਨ ਹੋਣਾ। 8 ਐਲਸੀਡੀਆਂ 2000 ਜੱਫੇ ਦਾ ਹਰਦੀਪ ਰੌਣੀ ਵਾਲਾ ਕੈਨੇਡਾ ਵਾਲਾ ਕਿ ਵਿੱਚ ਕੈਨੇਡਾ ਚੱਲਣ ਰੋਡ ਤੇ ਟਰਾਲੇ ਯਾਰਾਂ ਦੇ, ਅਸੀਂ ਖੇਡ ਕੌਡੀ ਦੇ ਸ਼ੌਂਕੀ ਉਹ ਸੰਧੂਆ ਭੁੱਖੇ ਪਿਆਰਾਂ ਦੇ, ਭੁੱਖੇ ਪਿਆਰਾਂ ਦੇ। ਅਮਰੀਕ ਕਰੀ ਗੱਲ।
ਬਹਿ ਜਾਓ ਮੇਰੇ ਭਰਾ ਬਣ ਕੇ, ਬਹਿ ਜਾਓ ਭਰਾ ਬਣ ਕੇ। ਪਿੰਦਰੀ ਸਰਪੰਚ ਕਹਿੰਦਾ ਵੀ ਇੱਕ ਨਾਮ ਤੇ 10,000 ਰੁਪਈਆ, ਸਿਰਫ ਇੱਕ ਨਾਮ ਬੋਲਿਆ ਜਾਵੇਗਾ 10,000 ਚ। ਇਹ ਬੇਨਤੀ ਹੈ। ਅਮਨਾ ਸਵੱਦੀ, ਬੱਬੀ ਮੋਰ ਕਰੀਮਾ, ਰਾਜਵੀਰ ਚੀਮਾ, ਜੈਜੀ ਗਰੇਵਾਲ, ਪੀਤਾ ਆਲਮਗੀਰ ਤੇ ਅਮਰਤੇਜ ਮਹਿਮੂਦਪੁਰ।
ਤੇ ਉਧਰੋਂ ਅਮਰੀਕ ਬਾਈ ਮਿੰਟੂ ਬੀਲਾ ਸਰਪੰਚ ਸਾਹਿਬ ਸਾਡੇ ਉਹਨਾਂ ਵੱਲੋਂ ਸੱਦਾ ਹੈ। ਮੇਰੇ ਵੀਰੋ 3 ਤਰੀਕ ਦਾ ਕੱਪ ਆ ਜਿਹੜਾ ਸਾਹਨੇਵਾਲ ਦਾ ਨਾਰਥ ਫੈਡਰੇਸ਼ਨ ਦਾ, ਫੋੜ ਦਿੱਤੇ ਜਾਣਗੇ, ਫੋੜ ਦਿੱਤੇ ਜਾਣਗੇ। ਛੇੜ ਕਹਾਣੀ ਅਮਰੀਕ ਸਿਆਂ ਕਰੀ ਗੱਲ ਕੇਰਾਂ। ਪੰਜਾ
ਗੁਗਨੀ ਗਰੇਵਾਲ, ਅਮਨਾ ਸਵੱਦੀ,
ਸ਼ਰਨੇ ਦਾ 2000 ਜਿਹੜਾ
ਕਰਮਵੀਰ ਬਹਾਦਰ ਕੇ, ਗੁਗਨੀ ਗਰੇਵਾਲ, ਅਮਨਾ ਸਵੱਦੀ ਸਾਡਾ ਵੀਰ, ਬੱਬੀ ਮੋਰ ਕਰੀਮਾ, ਜੱਜੀ ਗਰੇਵਾਲ, ਰਾਜਵੀਰ ਚੀਮਾ, ਪੀਤਾ ਆਲਮਗੀਰ, ਅਮਰ ਤੇਜ ਮਹਬੂਦਪੁਰ ਜਿੰਦਾਬਾਦ।
ਇਹ ਪਾਲਾ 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 ਅਮਰੀਕ ਪਾਲਾ, ਇੱਕ ਪਾਸੇ ਲੂਤਰ ਓਏ, ਇੱਕ ਪਾਸੇ ਪਾਲਾ। ਓਏ ਮੇਰੇ ਵੀਰਿਓ ਇਹ ਲੂਤਰ ਉਹ ਪਾਲਾ, ਇਹ ਜਲਾਲਪੁਰੀਆ, ਜਲਾਲਪੁਰੀਆ, ਇਹ ਪਾਲਾ, ਇਹ ਪਾਲਾ। ਪੰਜਾਬ ਫੈਡਰੇਸ਼ਨ ਦਾ ਕੱਪ ਹੋਣਾ ਮੇਰੇ ਵੀਰੋ ਸਾਹਨੇਵਾਲ ਜਿਹੜਾ ਬਾਈ ਕਿਰਨਜੀਤ ਮਿੰਟੂ ਸਰਪੰਚਾਂ ਵੱਲੋਂ ਸੱਦੇ ਫੋੜ ਦਿੱਤੇ ਜਾਣਗੇ। ਪਾਲਿਆ ਆਹ 2000 ਫੜ ਲੈ ਤੇਰੇ ਆੜੀ ਵੱਲੋਂ, ਤੇਰੇ ਯਾਰ ਵੱਲੋਂ। ਇਹ ਆ ਹਰਦੀਪ ਰੌਣੀ ਵਾਲਾ, ਉਹਦੇ ਵੱਲੋਂ ਪਾਲੇ ਲਈ ਹੈ। ਛੇੜ ਕਹਾਣੀ ਸਵਰਨਿਆ।
ਉਧਰ ਗੁਗਨੀ ਗਰੇਵਾਲ, ਲਓ ਕਹਿੰਦੇ ਐਨ ਕਿਰਪਾ ਪ੍ਰਮਾਤਮਾ ਦੀ, ਗੁਗਣੀ ਗਰੇਵਾਲ ਹੋਣੀ ਸਾਡੇ ਵੀਰ ਨੇ। ਪਿਆਰ ਹੈ ਕਹਿੰਦੇ ਪਿੰਦਰੀ ਸਰਪੰਚ ਉਹਨਾਂ ਦੇ ਨਾਲ ਤੇ ਪਿਆਰ ਹੈ ਕਹਿੰਦੇ ਰੌਣੀ ਵਾਲੇ ਹਰਦੀਪ ਦੇ ਨਾਲ। ਲਓ ਸਾਹਮਣੇ ਹਰਪ੍ਰੀਤ।
ਓ ਜੱਫਾ, ਪਰ ਡਬਲ ਟੱਚ ਦਾ ਇਸ਼ਾਰਾ ਹੈ ਜਿਹੜਾ ਸਾਹਨੇਵਾਲ ਕਾਪਾ ਪੰਜਾਬ ਫੈਡਰੇਸ਼ਨ ਦਾ ਮੇਰੇ ਵੀਰੋ ਬਾਈ ਕਿਰਨਜੀਤ ਮਿੰਟੂ ਸਰਪੰਚ ਬੀਲੇ ਵਾਲੇ ਸੱਦਾ ਲਾ ਰਹੇ ਆ, ਫੋੜ ਦਿੱਤੇ ਜਾਣਗੇ। ਤੇ 2000 ਰੁਪਇਆ ਹਰਦੀਪ ਰੌਣੀ ਵਾਲਾ ਕਹਿੰਦਾ ਕਿ ਸੰਧੂਆ ਬੋਲੀ ਚੱਲ, ਮੈਨੂੰ ਬਾਹਰੇ ਸਿੰਗਰਾਂ ਵਾਲੀ ਸਟੇਜ ਕੰਨੀ ਗੇੜਾ ਕੱਢਿਆ ਆਉਣ ਦੇ। ਜਦੋਂ ਜੱਫਾ ਲੱਗਿਆ ਹਰ ਇੱਕ ਜੱਫੇ ਦਾ, ਅੱਜ ਪਿੰਦਰੀ ਸਰਪੰਚ ਦੇ ਯਾਰ ਕਹਿੰਦੇ ਪੂਰੀ ਦੁਨੀਆ ਦੇ ਕੋਨੇ ਕੋਨੇ ਚੋਂ ਪੁੱਜਿਆ। ਰਣਜੀਤ ਸ਼ਰਮਾ ਜੀ ਪੁੱਜੇ ਨੇ, ਮਾਹੀ ਫੀੜ ਵਾਲੇ, ਬਾਬਾ ਫੀੜ ਵਾਲੇ ਮੇਰੇ ਵੀਰਿਓ। ਤੇ ਇਧਰੋਂ ਤੱਕਦੇ ਆ ਬਾਖੇੜ ਕਬੱਡੀ ਦੇ ਵਿੱਚ ਇੱਕ ਪਾਸੇ
ਮਾਨ ਸਿੰਘ ਕੈਨੇਡਾ, ਅਰਸ਼ ਗੁਰਮਾ ਸਾਡੇ ਵੀਰ ਨੇ। ਪਿੰਦਰੀ ਬਾਈ ਕਹਿੰਦਾ ਧੰਨਵਾਦ ਕਰ ਦੋ ਮੁੰਡਿਆਂ ਦਾ, ਵੱਡੇ ਯੋਗਦਾਨ ਨੇ। ਉਧਰ ਹਰਦੀਪ ਰੌਣੀ, ਪਿੰਦਰੀ ਸਹਾਰਨ ਮਾਜਰਾ, ਕਾਲਾ ਕੋਢਾਣੀ ਵੀਰ ਨੇ ਸਾਡੇ।